ਲੱਗੇ ਕਿ ਅੱਜ ਮੈਨੂੰ ਲੱਗਦਾ ਵੀ ਤੇਰੀ ਨੀਤ ਪਰਨੀਤ ਹੋ ਗਈ ਆ, ਹੋ ਸਕਦਾ ਤੂੰ ਅੱਜ ਮੈਨੂੰ ਭਾਬੀ ਨਹੀਂ ਇਸਤਰੀ ਬਣਾਉਣ ਦੇ ਚੱਕਰ 'ਚ ਪੈ ਗਿਆ ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ। ਕਹਿੰਦਾ ਮਾਤਾ, ਮੇਰੇ ਦਿਲ 'ਚ ਏਦਾਂ ਦੀ ਗੱਲ ਹੋਵੇ ਮੈਂ ਹੁਣੇ ਭਸਮ ਹੋ ਜਾਵਾਂ। ਏਦਾਂ ਦਾ ਧੰਨ ਧੰਨ ਲక్ష్ਮਣ, ਦੇਰ ਨਹੀਂ ਉਹ ਭਰਾ ਤੋਂ ਉੱਤੇ। ਸੋ ਜਿਸ ਵੇਲੇ ਗੱਲਾਂ ਬਾਤਾਂ ਕਰਦੇ ਦੇਖਦੇ ਵੀ ਪੰਚਵਟੀ ਚ ਆਏ, ਉੱਥੇ ਮਾਤਾ ਨਹੀਂ ਮਿਲੀ। ਬੈਠੋ ਜੀ ਅੰਦਰ। ਮ੍ਰਿਗ ਦੀ ਛਾਲ ਬੜੀ ਸੁੰਦਰ ਲੱਗਦੀ ਆ, ਅਸੀਂ ਆਪਣੀ ਕੁਟੀਆ 'ਚ ਵਿਛਾਵਾਂਗੇ, ਸੋ ਕਿਰਪਾ ਕਰਕੇ ਮੈਨੂੰ ਇਹ ਮ੍ਰਿਗ ਲਿਆ ਕੇ ਦਿਓ, ਕਿਉਂਕਿ ਸ਼ਾਸਤਰ ਦੱਸਦਾ ਰਾਜ ਅੱਠ, ਇਸਤਰੀ ਅੱਠ। ਤੇ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ ਜਿਹਦਾ ਨਾਮ ਹੈ Reehal Manjit। ਤੇ ਅੱਜ ਅਸੀਂ ਚੱਲੇ ਹਾਂ ਦੁਸਹਿਰਾ ਗਰਾਊਂਡ 'ਚ। ਦੁਸਹਿਰਾ ਗਰਾਊਂਡ 'ਚ ਅੱਜ ਦਿਖਾਵਾਂਗੇ ਰਾਮ ਜੀ ਦੀਆਂ ਝਾਕੀਆਂ, ਜਿਹਦੇ ਵਿੱਚ ਰਾਮ ਜੀ, ਲਕਸ਼ਮਣ ਜੀ ਤੇ ਮਾਤਾ ਸੀਤਾ ਨੂੰ ਬਨਵਾਸ ਦਿੱਤਾ ਜਾਣਾ ਹੈ ਤੇ ਉਹ ਸਾਰੀਆਂ ਝਾਕੀਆਂ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਜਾ ਕੇ ਮਿਲਦੇ ਹਾਂ ਦੁਸਹਿਰਾ ਗਰਾਊਂਡ 'ਚ ਤੇ ਉੱਥੇ ਰੌਣਕਾਂ ਦਿਖਾਉਂਦੇ ਹਾਂ ਤੇ ਕੀ ਹੈਗਾ ਸਾਰਾ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚੱਲਦੇ ਹਾਂ, ਜਾ ਕੇ ਮਿਲਦੇ ਹਾਂ ਉੱਥੇ। ਸੰਗਤ ਜੀ, ਅੱਜ ਰਾਮ ਜੀ ਨੂੰ ਬਨਵਾਸ ਮਿਲ ਗਿਆ ਆ ਤੇ ਉਹਦੀਆਂ ਝਾਕੀਆਂ ਨਿਕਲ ਰਹੀਆਂ ਆ ਤੇ ਤੁਹਾਨੂੰ ਝਾਕੀਆਂ ਦੇ ਦਰਸ਼ਨ ਕਰਾਵਾਂਗੇ। ਲੋ ਜੀ, ਇਹ ਬਨਵਾਸ, ਰਾਮ ਜੀ ਨੂੰ ਜਿਹੜਾ ਬਨਵਾਸ ਮਿਲਿਆ ਉਹਦੀਆਂ ਝਾਕੀਆਂ ਨਿਕਲ ਰਹੀਆਂ ਤੇ ਤੁਹਾਨੂੰ ਝਾਕੀਆਂ ਦੇ ਦਰਸ਼ਨ ਕਰਾ ਰਹੇ ਹਾਂ। ਲੋ ਜੀ, ਇਹ ਰਾਮ ਬਨਵਾਸ ਦੀਆਂ ਝਾਕੀਆਂ ਨਿਕਲ ਰਹੀਆਂ ਹੈ ਸੰਗਤ ਜੀ।
ਲੋ ਜੀ, ਇੱਥੇ ਸ਼੍ਰੀ ਰਾਮ, ਸੀਤਾ ਜੀ, ਮਾਤਾ ਸੀਤਾ ਜੀ, ਲਕਸ਼ਮਣ ਜੀ ਬਨਵਾਸ ਤੇ ਲਈ ਆ ਰਹੇ ਆ।
ਗੱਲ ਕੀਤੀ, ਕਹਿੰਦਾ ਜੀ ਮੈਂ ਨਹੀਂ ਕਰਾ ਸਕਦਾ, ਮੇਰੇ ਭਰਾ ਦਾ ਰਾਮ ਜੀ ਆ, ਉਹ ਕਰਾਉਣਗੇ। ਸਰੂਪਨਖਾ ਭਗਵਾਨ ਰਾਮ ਜੀ ਕੋਲ ਪਹੁੰਚੀ ਕਿ ਮੇਰੇ ਨਾਲ ਵਿਆਹ ਕਰਾ ਲਓ। ਭਗਵਾਨ ਮਰਿਆਦਾ ਪੁਰਸ਼ੋਤਮ ਕਹਿਣ ਲੱਗੇ ਭਈ ਹੇ ਦੇਵੀ, ਮੈਂ ਇਸਤਰੀ ਬ੍ਰਤਾ ਆ, ਮੈਂ ਇੱਕੋ ਇਸਤਰੀ ਰੱਖਣੀ ਆ, ਪਰ ਮੇਰਾ ਭਰਾ ਜਿਹੜਾ ਕੁਆਰਾ ਆ, ਤੂੰ ਉਹਦੇ ਨਾਲ ਵਿਆਹ ਕਰਾ ਲਾ। ਲక్ష్ਮਣ ਜੀ ਵਾਲਾ ਹੋ ਗਈ। ਕਹਿੰਦੀ ਇਹਦਾ ਕਾਲਾ ਕਲੂਟਾ ਜਿਹਾ ਆਇਆ ਤੇਰਾ ਭਰਾ, ਤੈਨੂੰ ਨੀ ਸੋਹਣਾ ਲੱਗਾ, ਤੂੰ ਤੂੰ ਮੇਰੇ ਨਾਲ ਵਿਆਹ ਕਰਾ। ਉਹ ਕਹਿਣ ਲੱਗੇ ਵੀ ਮੈਂ ਇਹ ਕਿਹਾ ਕਿ ਭਰਾ ਭਰਜਾਈ ਦੀ ਸੇਵਾ ਕਰਨਾ ਹੀ ਮੇਰਾ ਧਰਮ ਆ, ਕਿਉਂਕਿ ਮੈਂ ਵਿਆਹ ਨਹੀਂ ਕਰਾਉਣਾ, ਮੇਰੀ ਇਸਤਰੀ ਅਯੋਧਿਆ ਵਿੱਚ ਆ। ਇਹ ਕਹਿ ਕੇ ਨਹੀਂ ਹਟੀ। ਤਦ ਭਗਵਾਨ ਨੇ ਇਸ਼ਾਰਾ ਕੀਤਾ, ਕਹਿੰਦੀ ਜੇ ਤੁਸੀਂ ਇਸਤਰੀ ਨੂੰ ਹੀ ਮਾਰ ਦਿੰਦੀ ਆ। ਹੱਥ ਕੀਤਾ, ਭਗਵਾਨ ਨੇ ਇਸ਼ਾਰਾ ਕੀਤਾ, ਹੇ ਲక్ష్ਮਣ, ਇਸ ਦੀ ਨੱਕ ਕੱਟੀ ਜਾਵੇ, ਨੱਕ ਕੱਟ ਦੇ ਉਹਦਾ। ਚੀਕਾਂ ਮਾਰਦੀ ਹੋਈ ਸਰੂਪਨਖਾ ਚਲੇ ਗਈ ਆ ਖਰ ਰਾਖਸ਼ਾਂ ਨੂੰ ਚੱਕਣ ਲਈ ਆ ਜਾਓ, ਮਰਨ ਨੂੰ ਤਿਆਰ ਆ, ਕਿਉਂਕਿ ਭਗਵਾਨ ਅੱਗੇ ਕੋਈ ਵੀ ਨਹੀਂ ਟਿਕ ਸਕਦਾ। ਏਕ ਹੀ ਬਾਣ ਪ੍ਰਾਣ ਹਰ ਲੀਨਾ। ਭਗਵਾਨ ਨੇ ਐਸਾ ਬਾਣ ਮਾਰਿਆ ਜਿਹੜਾ ਕਿ ਹਜ਼ਾਰਾਂ ਰਾਖਸ਼ ਤੇ ਪਹਿਲਾਂ ਮਾਰ ਦਿੱਤੇ, ਜਿੰਨੀ ਸੈਨਾ ਸੀ ਸਿਰਫ ਦੋ ਹੀ ਰਹਿ ਗਏ। ਹਾਂਜੀ, ਹੁਣ ਖਰਜੀ ਮਾਰਨ ਲੱਗੇ ਆ, ਭਗਵਾਨ ਤੀਰ ਮਾਰਦਾ, ਮਰ ਜਾਓ ਮਹਾਰਾਜ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਾਡੇ ਬਰੰਡੀਆਂ ਨੂੰ ਬੇਨਤੀ ਆ ਕਿ ਰਾਖਸ਼ਾਂ ਦੀਆਂ ਲਾਸ਼ਾਂ ਚੱਕੀਆਂ ਜਾਣ।
ਉਹੀ ਸਰੂਪਨਖਾ ਰਾਵਣ ਕੋਲ ਗਈ। ਰਾਵਣ ਦਾ ਇੱਕ ਮਾਮਾ ਮਰੀਚ ਨਾਮ ਦਾ ਰਾਖਸ਼ ਸੀ। ਉਸਨੇ ਕਿਹਾ, ਉਹ ਸਿਆਪਤੀ ਰਾਮਚੰਦਰ ਹਿਰਨ ਕਸ਼ਪ ਨੂੰ ਕਹਿਣ ਲੱਗਾ ਵੀ ਜਾਂ ਤਾਂ ਤੂੰ ਮੇਰੀ ਖੜਗ ਦੇ ਨਾਲ ਆਪਣੀ ਧੌਣ ਕਟਾ ਲਾ, ਨਹੀਂ ਤਾਂ ਭਗਵਾਨ ਨੂੰ ਆਪਣਾ ਹਿਰਨ ਦਾ ਰੂਪ ਧਾਰਨ ਕਰਕੇ ਆ ਜਾ ਮੈਦਾਨ 'ਚ। ਸੋਨੇ ਦਾ ਮੇਰੇ ਪੰਚਵਟੀ ਦੇ ਆਸੇ ਪਾਸੇ ਘੁੰਮਦਾ, ਨਰਮ ਨਰਮ ਘਾਹ ਖਾ ਰਿਹਾ। ਉਹ ਨਰਮ ਨਰਮ ਘਾਹ ਖਾਂਦਾ ਹੋਇਆ
ਉਧਰ ਹੋ ਜਾ, ਮੋਹਰੇ ਹੋ ਜਾਓ।
ਇੱਕ ਸਾਡੀ ਕੁਟੀਆ ਦੇ ਵੱਲ ਸੋਨੇ ਦਾ ਮ੍ਰਿਗ ਆਇਆ। ਉਹ ਕਹਿਣ ਲੱਗੀ, ਪ੍ਰਭੂ ਮੈਨੂੰ ਇਹ ਮ੍ਰਿਗ ਦੀ ਛਾਲ ਬੜੀ ਸੁੰਦਰ ਲੱਗਦੀ ਆ, ਅਸੀਂ ਆਪਣੀ ਕੁਟੀਆ 'ਚ ਵਿਛਾਵਾਂਗੇ, ਸੋ ਕਿਰਪਾ ਕਰਕੇ ਮੈਨੂੰ ਇਹ ਮ੍ਰਿਗ ਲਿਆ ਕੇ ਦਿਓ। ਕਿਉਂਕਿ ਸ਼ਾਸਤਰ ਦੱਸਦਾ ਰਾਜ ਅੱਠ, ਇਸਤਰੀ ਅੱਠ, ਤੇ ਆਪਣੀ ਇੱਛਾ ਜ਼ਾਹਰ ਕੀਤੀ ਵੀ ਮੈਨੂੰ ਮਿਰਗ ਚਾਹੀਦਾ। ਭਗਵਾਨ ਨੇ ਲక్ష్ਮਣ ਨੂੰ ਪਹਿਲਾਂ ਹੀ ਬਾਹਰ ਭੇਜਿਆ ਸੀ ਤੇ ਕਹਿਣ ਲੱਗੇ, ਅਗਨੀ ਦੇਵ ਪ੍ਰਸੰਨ ਹੋਵੋ, ਸੀਤਾ ਦੀ ਅੱਜ ਆਗਿਆ ਪੂਰੀ ਕਰਨੀ ਆ, ਅਗਨੀ ਲੀਲਾ ਮੈਂ ਰਚਾਉਣੀ ਆ। ਕੀ ਕਿ ਰਾਵਣ ਨੇ ਆਪਣੀ ਸੀਤਾ ਦਾ ਹਰਨ ਕਰਨਾ। ਅਗਨੀ ਦੇ ਪ੍ਰਵੇਸ਼ ਕਰਕੇ ਸੀਤਾ ਮਾਤਾ ਨੂੰ ਉੱਥੇ ਰੱਖਿਆ ਤੇ ਆਪ ਮ੍ਰਿਗ ਮਾਰਨ ਚਲ ਗਏ। ਮ੍ਰਿਗ ਬਹੁਤ ਦੂਰ ਨਿਕਲ ਗਿਆ, ਬਹੁਤ ਦੂਰ। ਤੁਸੀਂ ਨਹੀਂ ਜਾਣਾ, ਤੁਸੀਂ ਉੱਥੇ ਬੈਠੋ। ਨਹੀਂ, ਖੜੇ ਰਹਿਣਾ ਬਾਹਰ, ਡਿਊਟੀ ਹੈ ਤੁਹਾਡੀ। ਮ੍ਰਿਗ ਬਹੁਤ ਦੂਰ ਜਾ ਰਿਹਾ। ਹਾਏ ਰਾਮ, ਹਾਏ ਰਾਮ, ਹਾਏ ਰਾਮ, ਬਚਾਓ ਰਾਮ, ਬਚਾਓ ਰਾਮ। ਇਹ ਸੁਣ ਕੇ ਸੀਤਾ ਮਾਤਾ ਕਹਿਣ ਲੱਗੀ, ਹੇ ਲక్ష్ਮਣ, ਤੇਰਾ ਭਰਾ ਬਿਪਤਾ 'ਚ ਆ, ਜਾ ਜਾ ਕੇ ਉਸ ਦੀ ਅੱਜ ਹਿਫਾਜ਼ਤ ਕਰ, ਕਿਉਂਕਿ ਤੂੰ ਸਾਡੇ ਨਾਲ ਆਇਆ, ਅੱਜ ਲੱਗਦਾ ਕਿ ਤੂੰ ਸਾਨੂੰ ਮੇਰੇ ਸਰੀਰ ਤੇ ਮੋਹਿਤ ਹੋ ਗਿਆ, ਮੇਰੇ ਤੇ ਮੋਹਿਤ ਹੋ ਗਿਆ। ਉਹ ਕਹਿੰਦਾ, ਮਾਂ ਮੈਂ ਅੱਜ ਤੱਕ ਤੈਨੂੰ ਮਾਂ ਦੇ ਸਰੂਪ 'ਚ ਦੇਖਿਆ, ਮੈਂ ਹੋਰ ਕੋਈ ਦੇਖਿਆ, ਮੈਂ ਹੁਣੇ ਜਲ ਕੇ ਸੁਆਹ ਹੋ ਜਾਵਾਂ। ਪਰ ਰਾਵਣ ਸੰਤ ਰੂਪ ਵਿੱਚ ਆ ਕੇ ਕੁਟੀਆ ਦੇ ਲਾਗੇ ਪ੍ਰਵੇਸ਼ ਹੋਇਆ। ਲక్ష్ਮਣ ਜੀ ਇੱਕ ਕਾਰ ਦੇ ਕੇ ਕਹਿਣ ਲੱਗੇ, ਮਾਤਾ ਕਾਰ ਤੁਸੀਂ ਬਾਹਰ ਨਾ ਆਈਓ।
ਦੇ ਕਹਿੰਦੀ, ਮਹਾਰਾਜ, ਮੈਂ ਇੱਥੋਂ ਅੰਦਰ ਨਹੀਂ ਜਾ ਰਹੀ, ਰਾਵਣ ਸਭ ਕੁਝ ਜਾਣਦਾ, ਭਈ ਜੇ ਮੈਂ ਅੰਦਰ ਜਾਵਾਂ ਭਸਮ ਹੋ ਜਾਵਾਂ। ਉਹ ਕਹਿੰਦੇ, ਮੈਂ ਫਿਰ ਇੱਥੇ ਭੁੱਖਾ ਚਲ ਜਾਊਂਗਾ। ਕਹਿੰਦੀ, ਅਤਿਥੀ ਸੰਤ ਅਗਰ ਘਰ ਚੋਂ ਖਾਲੀ ਚਲ ਜਾਏ ਤਾਂ ਜਿਹੜੀ ਤਪੱਸਿਆ ਆ ਘਰ ਦੀ, ਜਿੰਨੇ ਪੁੰਨ ਵਾ ਸਾਰੇ ਹੀ ਲੈ ਜਾਂਦਾ। ਕਦੀ ਵੀ ਕੋਈ ਅਤਿਥੀ ਸੰਤ ਖਾਲੀ ਨਾ ਜਾਣਾ ਚਾਹੀਦਾ। ਪਰ ਸਮੇਂ ਅਨੁਸਾਰ ਮਾਤਾ ਮਾਤਾ ਦਾ ਸੀਤਾ ਜੀ ਪੰਚਵਟੀ ਤੋਂ ਬਾਹਰ ਆ ਸਕਦੇ ਆ, ਪਰ ਇਹ ਨਹੀਂ ਜਾ ਸਕਦੇ। ਮਾਤਾ ਜੀ ਫਲ ਲੈ ਕੇ ਉਸ ਨੂੰ ਭਿੱਖਿਆ ਦੇਣ ਆਏ ਤਾਂ ਮਾਤਾ ਦੀ ਬਾਂਹ ਫੜੀ, ਫਲ ਸਿੱਟੇ ਤਾਂ ਉਹਨਾਂ ਨੂੰ ਬਾਹਰ ਚੱਕਿਆ ਤੇ ਲੈ ਗਿਆ। ਰਾਮ ਬਚਾਓ, ਰਾਮ ਬਚਾਓ, ਰਾਮ ਬਚਾਓ। ਰਾਹ 'ਚ ਦੇਗਰਾਜ ਜਟਾਜੂ, ਜਿਹੜਾ ਦੇਗਰਾਜ ਜਟਾਜੂ ਨੇ ਬੜੀ ਕੋਸ਼ਿਸ਼ ਕੀਤੀ ਮੈਂ ਬਚਾਵਾਂ, ਪਰ ਉਸ ਦੇ ਦੋ ਹੀ ਪਰ ਕੱਟ ਕੇ ਰਾਵਣ ਸੀਤਾ ਮਾਤਾ ਨੂੰ ਹਰ ਕੇ ਲੈ ਗਿਆ। ਉਧਰੋਂ ਪੰਚਵਟੀ ਮੇ ਆਏ ਰਘੁਰਾਈ, ਰਾਮ ਜੀ ਤੇ ਲక్ష్ਮਣ ਜੀ ਇਕੱਠੇ ਪੰਚਵਟੀ ਚ ਆਏ। ਜਿੱਥੇ ਅਸੀਂ ਖੜੇ ਆ ਨਾ, ਇਹ ਬੜਾ ਰਾਖਸ਼ਾਂ ਦਾ ਸ਼ਹਿਰ ਆ। ਸਾਨੂੰ ਮਾਤਾ ਸੀਤਾ ਨੂੰ ਇਕੱਲੇ ਨਹੀਂ ਛੱਡਣਾ ਚਾਹੀਦਾ ਸੀ। ਕਹਿਣ ਲੱਗੇ, ਭਰਾਤਾ, ਮੈਨੂੰ ਐਸੀਆਂ ਗੱਲਾਂ ਮਾਤਾ ਨੇ ਅੱਜ ਕਹੀਆਂ ਜਿਹੜੀਆਂ ਤੇਰਾਂ ਸਾਲ ਵਿੱਚ ਮੈਨੂੰ ਨਹੀਂ ਸੀ ਕਹੀਆਂ। ਕਹਿਣ ਲੱਗੇ ਕਿ ਅੱਜ ਮੈਨੂੰ ਲੱਗਦਾ ਵੀ ਤੇਰੀ ਨੀਤ ਬਰਨੀਤ ਹੋ ਗਈ ਆ, ਹੋ ਸਕਦਾ ਤੂੰ ਅੱਜ ਮੈਨੂੰ ਭਾਬੀ ਨਹੀਂ ਇਸਤਰੀ ਬਣਾਉਣ ਦੇ ਚੱਕਰ 'ਚ ਪੈ ਗਿਆ, ਵੀ ਤੂੰ ਮੇਰੇ ਨਾਲ ਵਿਆਹ ਕਰਾ ਲਾ। ਕਹਿੰਦਾ, ਮਾਤਾ, ਮੇਰੇ ਦਿਲ 'ਚ ਏਦਾਂ ਦੀ ਗੱਲ ਹੋਵੇ ਮੈਂ ਹੁਣੇ ਭਸਮ ਹੋ ਜਾਵਾਂ। ਏਦਾਂ ਦਾ ਧੰਨ ਧੰਨ ਲక్ష్ਮਣ, ਦੇਰ ਨਹੀਂ ਉਹ ਭਰਾ ਤੋਂ ਉੱਤੇ। ਸੋ ਜਿਸ ਵੇਲੇ ਗੱਲਾਂ ਬਾਤਾਂ ਕਰਦੇ ਦੇਖਦੇ ਵੀ ਪੰਚਵਟੀ ਚ ਆਏ, ਉੱਥੇ ਮਾਤਾ ਨਹੀਂ ਮਿਲੀ। ਬੈਠੋ ਜੀ ਅੰਦਰ। ਜਾਨਵਰਾਂ ਨੂੰ ਪੁੱਛਦੇ ਆ, ਪਰ ਸੀਤਾ ਨਹੀਂ ਮਿਲੀ। ਹਾਂਜੀ, ਤੋਂ ਤੋਂ ਬਾਅਦ ਰਾਹ ਦੇ ਵਿੱਚ ਜਟਾਜੂ ਮਿਲਿਆ।
ਸੀਤਾ ਮਾਤਾ ਨੇ ਆਪਣੇ ਗਹਿਣੇ ਉਹਨੂੰ ਚੱਕਣਾ। ਰਾਮ ਰਾਮ ਕਹਿੰਦੇ ਉੱਠੋ ਜੀ, ਜਟਾਜੂ ਮਹਾਰਾਜ ਉੱਠੇ। ਇਹ ਉਹ ਜਟਾਜੂ ਆ ਜਿਸ ਨੇ ਇਤਿਹਾਸ ਦੱਸਦਾ ਵੀ ਰਾਮ ਜੀ ਨੂੰ ਰਾਜਾ ਦਸ਼ਰਥ ਜੀ ਨੇ ਪਹਿਲਾਂ ਹੀ ਦਾਨ ਕਰ ਦਿੱਤਾ। ਕਿਉਂ ਕੀਤਾ ਸੀ? ਰਾਜਾ ਦਸ਼ਰਥ 'ਚ ਇੰਨੀ ਤਾਕਤ ਸੀ ਵੀ ਸਿੱਧਾ ਹੀ ਸਵਰਗ ਨੂੰ ਚੱਲਾ, ਪਰ ਦੇਵਤਿਆਂ ਨੂੰ ਉੱਥੋਂ ਵਾਪਸ ਭੇਜ ਦਿੱਤਾ। ਆਉਂਦੇ ਹੋਏ ਜਿਸਲੇ ਵਾਪਸ ਆ ਰਿਹਾ, ਜਟਾਯੂ ਨੇ ਆਪਣੀਆਂ ਬਾਹਾਂ ਕੀਤੀਆਂ ਤੇ ਦਸ਼ਰਥ ਨੂੰ ਪੰਖਾ ਚੱਲਿਆ, ਮੂੰਹ 'ਚ ਪਾਣੀ ਪਾਇਆ ਤੇ ਉਹ ਉੱਠਿਆ। ਕਹਿਣ ਲੱਗਾ, ਮਹਾਰਾਜ ਅੱਜ ਤੁਸੀਂ ਮੇਰੇ ਪ੍ਰਾਣ ਬਚਾਤੇ ਆ, ਮੈਂ ਤੁਹਾਡਾ ਰਿਣੀ ਆ, ਪਰ ਦੱਸੋ ਕੀ ਕਰਾਂ? ਕਹਿੰਦੇ ਮੈਂ ਇੱਕ ਪੰਛੀ ਆ, ਆਖਰ ਵੇਲੇ ਇੱਕ ਵਾਰ ਜੇ ਤੁਸੀਂ ਮੇਰੀ ਸਹਾਇਤਾ ਕਰਨੀ ਹੈ, ਜਿਹੜਾ ਤੁਹਾਡਾ ਪਹਿਲਾ ਪੁੱਤਰ ਹੋਊ ਮੈਨੂੰ ਦੇ ਦੇਈਓ। ਜਨਮ ਜਨਮ ਮੁਨਿ ਜਤਨ ਕਰਾਈ, ਅੰਤ ਰਾਮ ਆਵਤ ਨਾਹੀ। ਇਹ ਉਹ ਜਟਾਜੂ ਜਿਹੜੇ ਸਾਰੀ ਉਮਰ ਮਾਸ ਖਾਧਾ, ਪਰ ਅੰਤ ਵੇਲੇ ਭਗਵਾਨ ਆ ਗਏ, ਦਰਸ਼ਨ ਹੋ ਗਿਆ, ਜੀਵਨ ਸਫਲ ਹੋ ਗਿਆ। ਉਸਨੇ ਦੱਸਿਆ, ਪ੍ਰਭੂ ਤੁਹਾਡੀ ਸੀਤਾ ਮਾਤਾ ਨੂੰ ਰਾਵਣ ਚੱਕ ਕੇ ਲੈ ਗਿਆ, ਮੈਂ ਉਸ ਨਾਲ ਲੜਿਆ, ਮੈਂ ਬੁੱਢਾ ਹੋਣ ਦੇ ਨਾਤੇ ਉਸ ਦਾ ਮੁਕਾਬਲਾ ਨਹੀਂ ਕਰ ਸਕਿਆ, ਪਰ ਉਸਨੇ ਮੇਰੇ ਪਰ ਜਿਹੜੇ ਆ ਕੱਟ ਦਿੱਤੇ ਆ। ਸੋ ਕਹਿਣ ਲੱਗੇ, ਮਹਾਰਾਜ ਭਗਵਾਨ ਨੇ ਆਪਣੀ ਹੱਥ ਫੇਰਿਆ ਪਰ ਉਸ ਦੇ ਜ਼ਖਮ ਹਟ ਗਏ। ਕਹਿੰਦੇ ਜਟਾਜੂ ਤੈਨੂੰ ਮੈਂ ਜੀਵਨ ਦਾਨ ਦੇ ਸਕਦਾ। ਉਹ ਕਹਿਣ ਲੱਗੇ, ਮਹਾਰਾਜ ਨਹੀਂ। ਰਾਮ ਰਾਮ ਕਹਤੇ ਹੁਏ ਜਟਾਜੂ ਛੋੜ ਪ੍ਰਾਣ। ਰਾਮ ਰਾਮ ਕਹਿੰਦੇ ਜਟਾਜੂ ਨੇ ਧੌਣ ਛੱਡ ਦਿੱਤੀ ਭਗਵਾਨ ਦੇ ਚਰਨਾਂ 'ਚ। ਕਹਿੰਦਾ ਮੈਂ ਤੁਹਾਡੇ ਤੋਂ ਪਹਿਲਾਂ ਬਕੁੰਠ ਜਾ ਰਿਹਾ, ਤੁਹਾਡੇ ਪਿਤਾ ਜੀ ਦਾ ਵੀ ਸਵਰਗਵਾਸ ਹੋ ਚੁੱਕਾ ਪ੍ਰਭੂ। ਲక్ష్ਮਣ ਨੂੰ ਹੁਕਮ ਦਿੱਤਾ, ਹੇ ਲక్ష్ਮਣ ਭਰਾਤਾ, ਜਾਓ ਜਾ ਕੇ ਲੱਕੜਾਂ ਇਕੱਠੀਆਂ ਕਰੋ, ਇਹ ਸਾਡੇ ਪਿਤਾ ਦਾ ਦੋਸਤ ਸੀ, ਇਸ ਦਾ ਸੰਸਕਾਰ ਕੀਤਾ ਜਾਵੇ। ਰਾਜਾ ਦਸ਼ਰਥ ਦੇ ਪ੍ਰਾਣ ਚਲੇ ਗਏ। ਰਾਮ ਜੀ ਦਾ ਪੰਚਵਟੀ ਚ ਹੁਣ ਦਸ਼ਰਥ ਦੀ ਝਾਕੀ ਦੇਖੋ। ਇਹ ਅੱਜ ਉਹ ਰਾਜਾ ਦਸ਼ਰਥ ਜਿਸ ਨੇ ਪੁੱਤਰਾਂ ਨੂੰ ਰਾਮ ਤੇ ਲక్ష్ਮਣ ਨੂੰ ਬਨਵਾਸ ਦੇ ਕੇ ਭਰੀ ਜਵਾਨੀ ਸਾਡੀ ਵੇ ਬਾਗਾਂ ਦੇ ਆ ਰਾਜਿਆ, ਹਾਏ ਹਾਏ ਵੇ ਬਾਗਾਂ ਦੇ ਆ ਰਾਜ, ਸਾਡੇ ਅੰਦਰ ਧਨ ਬਥੇਰਾ ਵੇ ਰੰਡੀਆਂ ਦਾ ਹੋ ਗਿਆ ਡੇਰਾ ਵੇ ਬਾਗਾਂ ਦੇ ਆ ਰਾਜਿਆ, ਹਾਏ ਹਾਏ ਵੇ ਸਾਡੇ ਅੰਦਰ ਧਨ ਬਥੇਰਾ ਵੇ, ਰੰਡੀਆਂ ਦਾ ਹੋ ਗਿਆ ਡੇਰਾ ਵੇ ਬਾਗਾਂ ਦੇ ਆ। ਸ਼ੇਰਾ ਵਾਹ, ਵਾਹ ਸ਼ੇਰਾ ਵਾਹ, ਵਾਹ। ਆਹਾ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਮੈਂ ਤਾਂ ਬੇਰੀਆਂ ਚੋਂ ਬੇਰ ਲਿਆਈ ਚੁਣ ਕੇ, ਹਾਂ ਚੁਣ ਕੇ, ਮੇਰੀ ਸ਼ਰਧਾ।